ਵਾਹਿਗੁਰੂ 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 ਗੌੜੀ ਗਵਾਰੀ ਮਹੱਲਾ ਪੰਜਵਾ ਹਸਤ ਪਨੀਤ ਹੋ へ ਤਤਕਾਲ ਵਿਨਸ ਜਾਹੇ ਮਾਇਆ ਜੰਜਾਲ ਰਸਨਾ ਰਮਹੁ RAM ਗੁਣਨੀਤ ਸੁਖ ਪਾਵ ਹੋ ਮੇਰੇ ਭਾਈ ਮੀਤਾ ਲੇਖ ਲੇਖਣ ਕਾਗਦ ਮਸਵਾਣੀ ਰਾਮ ਨਾਮ ਹਰ ਅੰਮ੍ਰਿਤ ਬਾਣੀ ਰਹਾਉ ਇਹ ਕਾਰਜ ਤੇਰੇ ਜਾਹੇ ਬਕਾਰ ਸਿਮਰਤ ਰਾਮ ਨਾਹੀ ਜਮ ਮਾਰ ਧਰਮ ਰਾਏ ਕੇ ਦੂਤ ਨਾ ਜੋ ਹੈ ਮਾਇਆ ਮਗਨ ਨਾ ਕਛੂ ਐ ਮੋਹ ਹੈ ਉਦਰਹਿ ਆਪ ਤਰੈ ਸੰਸਾਰ ਰਾਮ ਨਾਮ ਜਪੇ ਕੰਕਾਰ ਆਪ ਕਮਾਉ ਅਵਰਾ ਅਪਦੀਸ ਰਾਮ ਨਾਮਹਿ ਹਿਰਦੈ ਪਰਵੇਸ਼ ਜਾਂ ਕਹਿ ਮਾਥੈ ਹੂ ਨਿਧਾਨ ਸੋਈ ਪੁਰਖ ਜੱਪੈ ਭਗਵਾਨ ਆਠ ਪਹਿਰ ਹਰ ਹਰ ਗੁਣ ਗਾਉਂ ਕਹੋ ਨਾਨਕ ਹਉ ਤਿਸ ਬਲ ਜਾਉ ਰਾਗ ਗੌੜੀ ਗਵਾਰੀ ਮਹੱਲਾ ਪੰਜਵਾਂ ਚੌਪਦੀ ਦੋਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੋ ਪਰਾਇਓ ਸੋਈ ਆਪਣਾ ਜੋ ਤਜ ਛੋਡਨ ਤਿਸ ਸਿਉ ਮਨ ਰਚਨਾ ਕਹੋ ਹੁਗ ਸਾਈ ਮਿਲੀ ਐ ਕੇ ਜੋ ਬਿਬਰਜਤ ਤਿਸ ਸਿਉਨੇ ਰਹਾਉ ਝੂਠ ਬਾਤ ਸਾ ਸੱਚ ਕਰ ਜਾਤੀ ਸਤਹੁ ਵਣ ਮਨ ਲੱਗੈ ਨਾ ਰਾਤੀ ਬਾਵੈ ਮਾਰਗ ਟੇਡਾ ਚਲਣਾ ਸਿੱਧਾ ਛੋੜ ਅਪੂਠਾ ਬੁਨਣਾ ਦੋਹਾ ਸੁਨਿਆ ਕਾ ਖਸਮ ਪ੍ਰਭ ਸੋਈ ਜਿਸ ਮਿਲੇ ਨਾਨਕ ਸੋ ਮੁਕਤਾ ਹੋਈ ਗੌੜੀ ਗਵਾਰੀ ਮਹੱਲਾ ਪੰਜਵਾ ਕਲਯੁਗ ਮਹਿ ਮਿਲ ਆਏ ਸੰਜੋਗ ਜਿ ਚਰਿਆ ਗਿਆ ਤੇ ਚਰ ਭੋਗਹਿ ਭੋਗ ਜਲੈ ਨ ਪਾਈਐ ਰਾਮ ਸਨੇਹੀ ਕਿਰਤ ਸੰਜੋਗ ਸਤੀ ਉਠ ਹੋਈ ਰਹਾਉ ਦੇਖਾ ਦੇਖੀ ਮਨ ਹੱਥ ਜਲ ਜਾਈਐ ਪ੍ਰਿਆ ਸੰਗ ਨ ਪਾਵੈ ਬਹੁ ਜੋਨ ਪੁਵਾਈਐ ਸੀਲ ਸੰਜਮ ਪ੍ਰਿਆ ਆਗਿਆ ਮਾਨੈ ਇਸ ਨਾਰੀ ਕੋ ਦੁੱਖ ਨਾ ਜਮਾਨੈ ਕਹੋ ਨਾਨਕ ਜਿਨ ਪ੍ਰਯੋਗ ਪਰਮੇਸ਼ਰ ਕਰ ਜਾਣਿਆ ਧਨ ਸਤੀ ਦਰਗਾ ਪਰਵਾਨਿਆ ਗੌੜੀ ਗਵਾਰੀ ਮਹੱਲਾ ਕੁੰਜਵਾ ਹਮ ਤਨਵੰਤ ਭਾਗਟ ਸਚਨਾਇ ਹਰ ਗੁਣ ਗਾਵਹਿ ਸਹਿਜ ਸੁਭਾਈ ਰਹਾਉ ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾ ਮੇਰਾ ਮਨ ਭਿਆ ਨਿਧਾਨਾ ਰਤਨ ਲਾਲ ਜਾ ਕਾ ਕਸ਼ੂ ਨਾਮੋਲ ਭਰੇ ਪੰਡਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੂਟ ਨਾ ਆਵੇ ਵੱਦ ਦੂ ਜਾਈ ਕਹੋ ਨਾਨਕ ਜਿਸ ਮਸਤਕ ਲੇਖ ਲਖਾਈ ਸੋ ਏਤ ਖਜ਼ਾਨੇ ਲਿਆਰ ਲਾਏ ਗੋੜੀ ਮਹੱਲਾ ਪੰਜਵਾ ਡਰ-ਡਰ ਮਾਰਤੀ ਜਬ ਜਾਨੀ ਐ ਦੂਰ ਡਰ ਚੂਕਾ ਦੇਖਿਆ ਪ੍ਰਭੂਰ ਸਤਿਗੁਰੇ ਆਪਣੇ ਕੋ ਬਲੇ ਹਾਰੇ ਛੋੜ ਨਾ ਜਾਈ ਸਰ ਪਰ ਤਾਰੇ ਰਹਾਉ ਦੂਖ ਰੋਗ ਸੋਗ ਬਿਸਰੈ ਜਬ ਨਾਮ ਸਦਾ ਆਨੰਦ ਜਾਂ ਹਰ ਗੁਣ ਗਾਮ ਬੁਰਾ ਭਲਾ ਕੋਈ ਨਾ ਕਹੀਜੈ ਛੋੜ ਮਾਨ ਹਰ ਚਰਨ ਗੀਜੈ ਕਹੋ ਨਾਨਕ ਗੁਰਮੰਤਰ ਚਿਤਾਰ ਸੁਖ ਪਾਵਹਿ ਸਾਚੇ ਦਰਬਾਰ ਗੌੜੀ ਮਹੱਲਾ ਪੰਜਵਾਂ ਜਾਂ ਕਾ ਮੀਤ ਸਾਜਨ ਹੈ ਸਮੀਆਂ ਤਿਸ ਜਨ ਕਉ ਕਹੋ ਕਾ ਕੀ ਕਮੀਆਂ ਜਾਂ ਕੀ ਪ੍ਰੀਤ ਗੁਬਿੰਦ ਸਿਓ ਲਾਗੀ ਦੂਖ ਦਰਦ ਭ੍ਰਮ ਤਾਂ ਕਾ ਭਾਗੀ ਰਹਾਉ ਜਾਂ ਕੋ ਰਸ ਹਰ ਰਸ ਹੈ ਆਇਉ ਸੋ ਅਨ ਰਸ ਨਾਹੀ ਲਪਟਾਇਉ ਜਾਂ ਕਾ ਕਹਿਆ ਦਰਗਾਹ ਚੱਲੈ ਸੋ ਕਿਸ ਕੋ ਨਦਰ ਲੈ ਆਵੇ ਤਲੈ ਜਾਂ ਕਾ ਸਭ ਕਿਛ ਤਾਂ ਕਾ ਹੋਈ ਨਾਨਕ ਤਾਂ ਕਉ ਸਦਾ ਸੁਖ ਹੋਈ ਗੌੜੀ ਮਹੱਲਾ ਪੰਜਵਾ ਜਾਂ ਕੈ ਦੁਖ ਸੁਖ ਸਭ ਕਰ ਜਾਪੈ ਤਾਂ ਕਉ ਕਾੜਾ ਕਹਾਂ ਬਿ ਆਪੈ ਸਹਿਜ ਆਨੰਦ ਹਰ ਸਾਧੂ 마ਹੇ ਆਗਿਆਕਾਰੀ ਹਰ ਹਰਿ ਰਾਏ ਰਹਾਉ ਜਾਂ ਕਹਿ ਅਚਿੰਤ ਵਸੈ ਮਨ ਆਈ ਤਾਂ ਕੋ ਚਿੰਤਾ ਕਤ ਹੂ ਨਾਹੀ ਜਾਂ ਕਹਿ ਬਿਨ ਸਿਓ ਮਨ ਤੇ ਪਰਮਾ ਤਾਂ ਕਹਿ ਕਸ਼ੂ ਨਾਹੀ ਡਰ ਜਮਾ ਜਾਂ ਕਹਿ ਹਿਰਦੈ ਦੀਓ ਗੁਰਨਾਮਾ ਕਹੋ ਨਾਨਕ ਤਾਂ ਕਹਿ ਸਗਲ ਨਿਦਹਾਨਾ ਗੌੜੀ ਮਹੱਲਾ ਪੰਜਵਾ ਅਗਮ ਰੂਪ ਕਾ ਮਨ ਮਹਿ ਥਾਨਾ ਗੁਰ ਪ੍ਰਸਾਦਿ ਕਿਨੈ ਬਿਰਲੈ ਜਾਨਾ ਸਹਿਜ ਕਥਾ ਕੇ ਅੰਮ੍ਰਿਤ ਕੁੰਤਾ ਜਿਸਹ ਪ੍ਰਾਪਤ ਤਿਸ ਲੈ ਪੁੰਚਾ ਰਹਾ ਅਨਹਤ ਬਾਣੀ ਥਾਨ ਨਿਰਾਲਾ ਤਾਂ ਕੀ ਧੁਨ 모ਹੇ ਗੋਪਾਲਾ ਤਹ ਸਹਿਜ ਅਖਾਰੇ ਅਨੇਕ ਅਨੰਤਾ ਪਾਰ ਬ੍ਰਹਮ ਕੇ ਸੰਗੀ ਸੰਤਾ ਹਰਖ ਅਨੰਤ ਸੋਗ ਨਹੀਂ ਬੀਆ ਸੋ ਕਰ ਗੁਰ ਨਾਨਕ ਕਉ ਦੀਆ ਗੌੜੀ ਮਹੱਲਾ ਪੰਜਵਾ ਕਮਨ ਰੂਪ ਤੇਰਾ ਅਰਾਧਉ ਕਮਨ ਜੋਗ ਕਾਇਆ ਲੈ ਸਾਧਉ ਕਮਨ ਗੁਨ ਜੋ ਤੁਝ ਲੈ ਗਾਵਉ ਕਮਨ ਬੋਲ ਪਾਰ ਬ੍ਰਹਮ ਰੀ ਜਾਵਉ ਰਹਾਉ ਕਮਨ ਸੋ ਪੂਜਾ ਤੇਰੀ ਕਰਉ ਕਮਨ ਸੋ ਬਿਦ ਜਿਤ ਭਵ ਜਲ ਤਰਉ ਕਮਨ ਤਪ ਜਿਤ ਤਪਿਆ ਹੋਏ ਕਮਨ ਸੋ ਨਾਮ ਹਉ ਮੈ ਮਲਖ ਹੋਏ ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਕਾਲ ਜਿਸ ਕਰ ਕਿਰਪਾ ਸਤਗੁਰ ਮਿਲੇ ਦਇਾਲ ਤਿਸ ਹੀ ਗੋਣ ਤਿਨਹੀ ਪ੍ਰਭ ਜਾਤਾ ਜਿਸ ਕੀ ਮਾਨਲੇ ਸੁਖ ਦਾਤਾ ਰਹਾ ਉਹ ਦੂਜਾ ਗੌੜੀ ਮਹੱਲਾ ਪੰਜਵਾਂ ਆਪਨ ਤਨ ਨਹੀਂ ਜਾ ਕੋ ਗਰਬਾ ਰਾਜ ਮਿਲਖ ਨਹੀਂ ਆਪਨ ਦਰਬਾ ਆਪਨ ਨਹੀਂ ਕਾ ਕੋ ਲਪਟਾਇਓ ਆਪ ਕੋ ਨਾਮ ਸਤਗੁਰ ਤੇ ਪਾਇਉ ਰਹਾਉ ਸੁਤ ਬਨਤਾ ਆਪਨ ਨਹੀਂ ਭਾਈ ਇਸਤ ਮੀਤ ਆਪ ਬਾਪ ਨਾ ਮਾਈ ਸੋਇ ਨਾ ਰੂਪਾ ਫੁਲ ਨਹੀਂ ਧਾਮ ਹੈ ਵਰ ਗੈ ਵਰ ਆਪਨ ਨਹੀਂ ਕਾਮ ਕਹੋ ਨਾਨਕ ਜੋ ਗੁਰ ਬਖਸ਼ ਮਲਾਇਆ ਤਿਸ ਕਾ ਸਭ ਕਿਛ ਜਿਸ ਕਾ ਹਰਾਇਆ ਗੌੜੀ ਮਹੱਲਾ ਪੰਜਵਾ ਗੁਰ ਕੀ ਚਰਨੇ ਉਪਰ ਮੇਰੇ ਮਾਥੇ ਤਾਂ ਤੇ ਦੁੱਖ ਮੇਰੇ ਸਗਲੇ ਲਾਥੇ ਸਤਿਗੁਰੇ ਆਪਣੇ ਕਉ ਕੁਰਬਾਨੀ ਆਤਮ ਚੀਨ ਪਰਮ ਰੰਗ ਮਾਨੀ ਰਹਾ ਚਰਨ ਰੇਣ ਗੁਰ ਕੀ ਮੁਖ ਲਾਗੀ ਹਮ ਬੁੱਧ ਤਿਨ ਸਗਲ त्यागी ਗੁਰ ਕਾ ਸ਼ਬਦ ਲਗੋ ਮਨ ਮੀਠਾ ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ ਗੁਰ ਸੁਖ ਦਾਤਾ ਗੁਰ ਕਰਤਾਰ ਜੀ ਪ੍ਰਾਣ ਨਾਨਕ ਗੁਰ ਆਧਾਰ